ਕਿੱਧਰ ਗਿਆ ਮੇਰਾ ਪੁਰਾਣਾ ਪੰਜਾਬ ਰੱਬਾ, ਕੋਈ ਆਣ ਕੇ ਦੇਵੇ ਮੈਨੂੰ ਜਵਾਬ ਰੱਬਾ। ਪੰਜ ਦਰਿਆਵਾਂ ਦੀ ਧਰਤੀ ਮੈਨੂੰ ਮਾਰਦੀ ਏ ਆਵਾਜ਼ ਰੱਬਾ। ਸੱਥਾਂ ਵਿੱਚ ਬੈਠੇ ਬਾਪੂ ਖੇਡਦੇ ਸੀ ਤਾਂਸ, ਉਹ ਵੀ ਅੱਜ ਬਣ ਗਏ ਨੇ ਖ਼ਾਬ ਰੱਬਾ। ਕਿੱਧਰ ਗਿਆ ਮੇਰਾ ਪੁਰਾਣਾ ਪੰਜਾਬ ਰੱਬਾ, ਕੋਈ ਆਣ ਕੇ ਦੇਵੇ ਮੈਨੂੰ ਜਵਾਬ ਰੱਬਾ। ਮੱਕੀ ਦੀ ਰੋਟੀ ਨਾਲ ਸਰ੍ਹੋਂ ਦਾ ਸਾਗ ਰੱਬਾ, ਘੁਲਾੜ ਵਾਲੇ ਗੁੜ ਜਿਹਾ ਹੁਣ ਮਿਲਦਾ ਨਹੀਂ ਕਿਤੇ ਸਵਾਦ ਰੱਬਾ। ਕਿੱਧਰ ਗਿਆ ਮੇਰਾ ਪੁਰਾਣਾ ਪੰਜਾਬ ਰੱਬਾ, ਕੋਈ ਆਣ ਕੇ ਦੇਵੇ ਮੈਨੂੰ ਜਵਾਬ ਰੱਬਾ। ਕਿੰਨਾ ਸੋਹਣਾ ਹੁੰਦਾ ਸੀ ਮੇਰੇ ਰਣਜੀਤ ਸਿਉਂ ਦਾ ਰਾਜ ਰੱਬਾ। ਹੁਣ ਡਰ ਜਿਹਾ ਲੱਗਦਾ ਰਹਿੰਦਾ ਏ, ਆਪਣੇ ਹੱਥੋਂ ਦੇਈਏ ਨਾ ਕਿਧਰੇ ਪੰਜਾਬ ਗਵਾਚ ਰੱਬਾ। ਕਿੱਧਰ ਗਿਆ ਮੇਰਾ ਪੁਰਾਣਾ ਪੰਜਾਬ ਰੱਬਾ, ਕੋਈ ਆਣ ਕੇ ਦੇਵੇ ਮੈਨੂੰ ਜਵਾਬ ਰੱਬਾ। ਹਰੀ ਸਿੰਘ ਨਲੂਆ, ਅਕਾਲੀ ਫੂਲਾ ਸਿੰਘ ਜਿਹੇ ਯੋਧਿਆਂ ਦਾ ਵੱਖਰਾ ਸੀ ਦੁਨੀਆ 'ਚ ਅੰਦਾਜ਼ ਰੱਬਾ। ਨਹੀਂ ਰੀਸਾਂ ਤੇਰੀਆਂ ਪੰਜਾਬ ਸਿਆਂ, ਪਰ ਪਤਾ ਲੱਗਿਆ ਏ ਕੁਝ ਦੇਰ ਬਾਅਦ ਰੱਬਾ। ਮੇਰਾ।